ਜੀਤ ਸਿੰਘ ਗੈਰੀ, ਉਹਨਾਂ ਨੂੰ ਪੰਜਾਬ ਸਟੇਟ ਦਾ ਅਨਆਰਗੇਨਾਈਜ਼ਡ ਕਾਂਗਰਸ ਵਰਕਰਸ ਤੇ EMPLOYEES ਉਹਨਾਂ ਦਾ ਚੇਅਰਪਰਸਨ ਬਣਾਇਆ ਹੈ। ਮੈਂ ਗੈਰੀ ਸਾਹਿਬ ਨੂੰ ਇਸ ਜ਼ਿੰਮੇਵਾਰੀ ਮਿਲਣ ਤੇ ਲੱਖ ਲੱਖ ਵਧਾਈ ਦਿੰਦਾ। ਮੈਂ ਕਾਂਗਰਸ ਹਾਈ ਕਮਾਂਡ ਦਾ ਤੇ ਪੰਜਾਬ ਦੀ ਹਾਈ ਕਮਾਂਡ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਤਗੜੇ ਝੁਝਾਰੂ ਤੇ ਨੀਡਰ ਵਰਕਰ ਨੂੰ ਅੱਜ ਸੂਬੇ ਦੇ ਵਿੱਚ ਅਹਿਮ ਜ਼ਿੰਮੇਵਾਰੀ ਦਿੱਤੀ ਹੈ। ਇਸ ਕਰਕੇ ਜਿੱਥੇ ਉਹਨਾਂ ਦਾ ਧੰਨਵਾਦ ਹੈ, ਗੈਰੀ ਸਾਹਿਬ ਨੂੰ ਵੀ ਲੱਖ ਲੱਖ ਵਧਾਈ ਹੋਵੇ। ਅੱਜ ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਐਸਸੀ ਸੈੱਲ ਦੇ ਚੇਅਰਮੈਨ ਸੁਨੀਲ ਜੀ ਤੇ ਹੋਰ ਕਾਂਗਰਸ ਦੇ ਸਾਰੇ ਦਰਜਾ ਬਦਰਜਾ ਲੀਡਰ ਵਰਕਰ ਸਾਹਿਬਾਨ ਹਾਜ਼ਰ ਹੈ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਮੁੱਦਾ ਸੀ, ਉਹ ਗੈਰੀ ਸਾਹਿਬ ਨੇ ਤੁਹਾਨੂੰ ਦੱਸਤਾ। ਕਾਂਗਰਸ ਦੀ ਚੜ੍ਹਦੀ ਕਲਾ ਵਾਸਤੇ ਤੇ ਪੰਜਾਬ 'ਚ ਰਾਹੁਲ ਗਾਂਧੀ ਜੀ ਦੀ ਸੋਚ ਮੁਤਾਬਕ ਇਹ ਸਾਰਾ ਕੰਮ ਕਰਨ ਦੀ ਰੂਪਰੇਖਾ ਰੱਖਣ ਵਾਸਤੇ ਇੱਕ ਪ੍ਰੋਗਰਾਮ ਸੀ।
ਕੱਲ ਦੀ ਇਲੈਕਸ਼ਨ ਕਿਵੇਂ ਦੇਖਦੇ ਹੋ ਜੀ, ਕੱਲ ਜੋ?